ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪਹਿਲਾਂ ਤਾਂ ਦੇਖੋ ਜਿੰਨੇ ਵੀ ਮੇਰੇ ਵੀਰ ਭਰਾ ਤੁਸੀਂ ਆਏ ਹੋ ਪ੍ਰੈਸ ਕਰਨਤਰੀ ਪਹਿਲਾਂ ਮੈਂ ਜੀ ਆਇਆਂ ਨੂੰ ਕਹਿੰਦਾ ਸਾਰਿਆਂ ਦਾ ਧੰਨਵਾਦ ਕਰਦਾ ਜੇ ਤੁਸੀਂ ਇੱਕ ਸੱਦੇ ਸਾਰੇ ਵੀਰ ਭਰਾ ਇਕੱਠੇ ਆ ਜਾਂਦੇ ਹੋ ਜਾਂਦੇ ਹੋ ਦੇਖੋ ਅੱਜ ਦਾ ਮੇਨ ਜਿਹੜਾ ਵਿਸ਼ਾ ਹੈ ਉਹ ਹੈ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਹੈ 400 ਫੁੱਟ ਟਾਵਰ ਦੇ ਉੱਪਰ ਜਿਹੜੀਆਂ ਕਹ ਲੋ ਕਿ ਵੀਰ ਬੈਠਾ ਕਿਉਂ ਸਭ ਤੋਂ ਵੱਡੀ ਗੱਲ ਤੇ ਇਹ ਹੈ ਉਹਦਾ ਕਾਰਨ ਕੀ ਹੈ ਕਾਰਨ ਦੇਖੋ ਉਹਦਾ ਇਹ ਜੇ ਕਿ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਬੇਦਬੀ ਹੋ ਰਹੀ ਹੈ ਉਹਦੇ ਰਿਕਾਰਡਿੰਗ ਆਪਣਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਹੈ ਪਰ ਉਹਦੀ ਹੁਣ ਇਸ ਟਾਈਮ ਜੇ ਦੇਖਿਆ ਜਾਵੇ ਹਾਲਤ ਕਾਫੀ ਗੰਭੀਰ ਚੱਲ ਰਹੀ ਹੈ ਤੇ ਹੁਣ ਤੇ ਉਹਦੀ ਸਿਹਤ ਵੀ ਕਾਫੀ ਖਰਾਬ ਹੋ ਚੁੱਕੀ ਵੀਰ ਗੁਰਜੀਤ ਸਿੰਘ ਜੀ ਤੇ ਸਾਡੀਆਂ ਜਿਹੜੀਆਂ ਸਰਕਾਰ ਕਹਿ ਲਓ ਜਦੋਂ ਪਹਿਲਾਂ ਸਰਕਾਰ ਬਣਾਉਣੀ ਹੁੰਦੀ ਆ ਉਦੋਂ ਉਸ ਟਾਈਮ ਵਾਅਦੇ ਕਰ ਦਿੰਦੇ ਆ ਕਿ ਆਪਾਂ ਬੇਦਬੀ ਉੱਤੇ ਸਖਤ ਕਾਨੂੰਨ ਬਣਾਵਾਂਗੇ ਸਾਡੇ ਬੰਦੀ ਸਿੰਘ ਰਿਹਾ ਕਰਾਂਗੇ ਪੰਜਾਬ ਨੂੰ ਨਕਸ਼ਾ ਮੁਕਤ ਕਰਾਂਗੇ ਪਰ ਇਸ ਦੇ ਉੱਤੇ ਕੋਈ ਵੀ ਧਿਆਨ ਨਹੀਂ ਦੇ ਰਿਹਾ ਹੁਣ ਇੱਕ ਤਰੀਕ ਨੂੰ ਉਥੋਂ ਵਹੀਰ ਚੱਲਣ ਲੱਗੀ ਐ ਸਮਾਣੇ ਟਾਵਰ ਤੋਂ ਵੱਖੋ ਵੱਖ ਪੜਾਦਰ ਪੜਾ ਹੁੰਦੀ ਹੋਈ ਪਟਿਆਲੇ ਤੋਂ ਲੁਧਿਆਣੇ ਤੋਂ ਫਗਵਾੜੇ ਤੋਂ ਜਲੰਧਰ ਸ਼ਹਿਰ ਤੋਂ ਪੜਾਦਰ ਪੜਾ ਹਰਮੰਦਰ ਸਾਹਿਬ ਤੇ ਸਮਾਪਤੀ ਹੋਣੀ ਐ ਇਥੇ ਮੈਂ ਸਾਰਿਆਂ ਨੂੰ ਸਤਿਕਾਰ ਜੋ ਸਹਿਤ ਬੇਨਤੀ ਕਰਦਾ ਹਾਂ ਕਿ ਜਿੰਨੇ ਵੀ ਆਪਣੀਆਂ ਸਿੱਖ ਜਥੇਬੰਦੀਆਂ ਕਿਸਾਨ ਜਥੇਬੰਦੀਆਂ ਜਿੰਨੇ ਵੀ ਆਪਣੇ ਸਤਿਕਾਰਯੋਗ ਅਕਸਾਲ ਵਾਲੇ ਨੇ ਸਾਰਿਆਂ ਨੂੰ ਸਤਿਕਾਰਯੋਗ ਨੇ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਕਿ ਤੁਸੀਂ ਜਰੂਰ ਇੱਕ ਤਰੀਕ ਤੋਂ ਲੈ ਕੇ 15 ਤਰੀਕ ਤੱਕ ਆਪਣੇ ਕੀਮਤੀ ਸਮੇਂ ਵਿੱਚ ਸਮਾਂ ਕੱਢ ਕੇ ਜਰੂਰ ਹਾਜ਼ਰੀ ਭਰੋ ਕਿਉਂਕਿ ਜਿਹੜਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਉਹ ਆਪਣੇ ਕਹਿ ਲੋ ਕਿ ਨਿੱਜੀ ਸਵਾਰਥਾਂ ਵਾਸਤੇ ਨੇ ਬੈਠਾ ਉਹ ਤਾਂ ਤਾਂ ਸ਼੍ਰੀ ਗੁਰਗੰਸਾਹਿਬ ਦੀ ਹੋਰ ਹੀ ਬੇਦਬੀ ਐ ਉਹਦੇ ਮੁਤਲਕ ਬੈਠਾ ਉੱਥੇ ਪਰ ਸਾਡਾ ਸਾਰਿਆਂ ਦਾ ਉੱਥੇ ਫਰਜ਼ ਵੀ ਬਣਦਾ ਕਿ ਅਸੀਂ ਵੀਰ ਗੁਰਜੀਤ ਸਿੰਘ ਦਾ ਸਾਥ ਦੇਈਏ ਉਹ ਦੇਖੋ 15 ਮਹੀਨੇ ਹੋ ਤੋ ਉੱਪਰ ਸਮਾਂ ਹੋ ਗਿਆ ਵੀਰ ਗੁਰਜੀਤ ਸਿੰਘ ਨੂੰ ਟਾਵਰ ਤੇ ਬੈਠੇ ਨੂੰ ਦੇਖੋ ਚਲੋ ਜਿੰਨੇ ਵੀ ਵੀਰ ਭਰਾ ਉੱਥੇ ਹਾਜ਼ਰੀ ਲਾ ਚੁੱਕੇ ਨੇ ਅਸੀਂ ਤੁਹਾਨੂੰ ਦੁਬਾਰਾ ਫੇਰ ਕਹਿੰਨੇ ਕਿ ਸਰਕਾਰਾਂ ਦਾ ਇਹਨਾਂ ਵੱਲ ਧਿਆਨ ਬਿਲਕੁਲ ਨਹੀਂ ਜਾ ਰਿਹਾ ਕਿ ਜਿਹੜਾ ਕੀ ਗੁਰਗਾਂ ਸਾਹਿਬ ਦੀ ਜਿਹੜੀ ਬੇਦਬੀ ਹੋਈ ਉੱਤੇ ਹੱਲ ਨਹੀਂ ਕਰਦੇ ਫਿਰ ਤੇ ਜਿੰਨੇ ਵੀ ਸਾਡੇ ਵੀਰ ਭਰਾ ਨੇ ਪਿੰਡਾਂ ਤੋਂ ਮੈਂ ਤੇ ਕਹਿਣਾ ਕਿ ਇੱਕ ਇੱਕ ਟਰਾਲੀ ਸਾਰੇ ਜਣੇ ਲੈ ਆਣ ਪਿੰਡਾਂ ਵਿੱਚੋਂ ਪੰਜ ਪੰਜ ਜਣੇ ਵੀ ਤੋਰ ਪੈਣ ਤੇ ਇਕੱਠ ਬਹੁਤ ਵੱਡਾ ਹੋ ਸਕਦਾ ਤੁਸੀਂ ਵੀਹੀਰ ਦੀ ਗੱਲ ਕੀਤੀ ਹੈ ਇਸ ਦੇ ਲਈ ਤੁਹਾਡਾ ਕਿਸੇ ਵਾਪਸ ਸੰਸਥਾਵਾਂ ਕੋਲੋਂ ਸੰਪਰਕ ਕੀਤਾ ਗਿਆ ਸਾਡੇ ਨੇ ਦੀ ਗੱਲ ਕੀਤੀ ਗਈ ਹੈ ਆਲਰੇਡੀ ਵਹੀਰ ਸ਼ੁਰੂ ਹੋਈ ਹੈ ਕਦੋਂ ਇੱਕ ਦਿਨ ਜਿਹੜੀ ਸ਼ੁਰੂ ਹੋ ਕੇ ਕਦੋਂ ਇੱਥੇ ਪੁੱਜਣੀ ਹੈ ਦੇਖੋ ਸਮਾਣੇ ਟਾਵਰ ਤੋਂ ਇੱਕ ਤਰੀਕ ਤੋਂ ਚੱਲਣੀ ਹੈ ਵਹੀਰ ਤੇ ਪੜਾਦਰ ਪ੍ਰਾ ਹੁੰਦੇ 15 ਤੀਜ ਨੂੰ ਇੱਥੇ ਹਰਮੰਦਰ ਸਾਹਿਬ ਤੇ ਸਮਾਪਤੀ ਹੋਣੀ ਹੈ ਕਿਹੜੇ ਕਿਹੜੇ ਰਸਤੇ ਲਾਇਏ ਤੇ ਪਟਿਆਲੇ ਥੜੀ ਆਣੀ ਦੇ ਪਟਿਆਲੇ ਤੋਂ ਬਾਅਦ ਉਸ ਤੋਂ ਬਾਅਦ ਲੁਧਿਆਣਾ ਜਲੰਧਰ ਫਗਵਾੜਾ ਬਿਆਸ ਪੜਾਦਰ ਪ੍ਰਾ ਹੁੰਦੇ ਸਾਰਾ ਮਤਲਬ ਕਿ ਇੱਥੇ ਤੱਕ ਸਮਾਪਤੀ ਹੋਏਗੀ ਵਹੀਰ ਦੀ ਇਸ ਦੇ ਲਈ ਕੋਈ ਵੱਖ-ਵੱਖ ਸੰਸਥਾਵਾਂ ਨਾਲ ਤੁਹਾਡੇ ਨਾਲ ਸੰਪਰਕ ਕੀਤਾ ਕਿ ਅਸੀਂ ਇਸ ਵੀਰ ਦੀ ਸਾਥ ਦਵਾਂਗੇ ਬਿਲਕੁਲ ਜੀ ਬਿਲਕੁਲ ਕਾਫੀ ਸੰਸਥਾਵਾਂ ਨਾਲ ਗੱਲ ਵੀ ਹੋ ਰਹੀ ਗੱਲਬਾਤ ਚੱਲ ਵੀ ਰਹੀ ਹੈ ਤੇ ਇਹਦੇ ਵਿੱਚ ਸਾਡਾ ਵੀਰ 골ਡਨ ਹੱਟ ਵਾਲਾ ਰਾਣਾ ਵੀਰ ਉਹ ਅੱਗੇ ਲੱਗਾ ਤੇ ਸਾਰੇ ਉਹਦੇ ਨਾਲ ਚੱਲਦੇ ਪਏ ਨੇ ਮੋਢੇ ਨਾਲ ਮੋਢਾ ਜੋੜ ਕੇ ਇੱਥੇ ਮੈਂ ਜਿੰਨੀਆਂ ਵੀ ਆਪਣੀ ਜਥੇ ਬੰਦੀਆਂ ਕਿਸਾਨ ਜਥੇ ਬੰਦੀਆਂ ਕਹਿ ਲਓ ਉਹਨਾਂ ਨੂੰ ਵੀ ਵਿਸ਼ੇਸ਼ ਤੌਰ ਤੇ ਕਹਿਣਾ ਆਪਣੀ ਸਿੱਖ ਜਥੇ ਬੰਦੀਆਂ ਸਿੱਖ ਸੰਪਰਦਾਵਾਂ ਸਾਰਿਆਂ ਨੂੰ ਕਹਿਣਾ ਕਿ ਤੁਸੀਂ ਵੱਧ ਤੋਂ ਵੱਧ ਸਾਥ ਦਿਓ ਕਿਉਂਕਿ ਜਿਹੜਾ ਵੀਰ ਗੁਰਜੀਤ ਸਿੰਘ ਟਾਵਰ ਤੇ ਬੈਠਾ ਉਹ ਮਤਲਬ ਕਿ ਤਾਂ ਤਾਂ ਸ਼੍ਰੀ ਗੁਰੂ ਸਾਹਿਬ ਦੀ ਬੇਦਬੀ ਹੋ ਰਹੀ ਹੈ ਉਹਨਾਂ ਵਾਸਤੇ ਬੈਠਾ ਜਿਵੇਂ ਕਿ ਤੁਸੀਂ ਹੁਣ ਤਿਆਰੀ ਕਰ ਬੈਠੇ ਹੋ ਤੇ ਵੀਰ ਗੁਰਜੀਤ ਸਿੰਘ ਜੋ ਬਹੁਤ ਲੰਮੇ ਸਮੇਂ ਤੋਂ ਟਾਵਰ ਤੇ ਬੈਠੇ ਨੇ ਕੀ ਕੰਮ ਕਰਦਾ ਕਿ ਅਜੇ ਤੱਕ ਕੋਈ ਸੁਨਵਾਈ ਨਹੀਂ ਹੋਈ ਦੇਖੋ ਇਹਦਾ ਤੇ ਵੇਖਿਆ ਜਾਵੇ ਸਰਕਾਰਾਂ ਦਾ ਮੈਂ ਸਭ ਤੋਂ ਵੱਡਾ ਇੱਥੇ ਕਸੂਰ gende ਕਿਉਂਕਿ ਪਹਿਲਾਂ ਤੇ ਸਰਕਾਰਾਂ ਜਦੋਂ ਮੌਜੂਦਾ ਸਰਕਾਰ ਜਦੋਂ ਪਹਿਲਾਂ ਸਰਕਾਰਾਂ ਤੁਸੀਂ ਤੰਗ ਹੋ ਕੇ ਨਵੀਂ ਸਰਕਾਰਾਂ ਬਣਾਈ ਸੀ ਆਮ ਪਾਰਟੀ ਦੀ ਪਰ ਵੇਖਿਆ ਜਾਵੇ ਤੇ ਇਹਨਾਂ ਸਰਕਾਰਾਂ ਨੇ ਵੀ ਸਟਾਰਟਿੰਗ ਮੇ ਸਾਡੇ ਨਾਲ ਮਤਲਬ ਕਹਿ ਲੋ ਕੀ ਵਾਅਦੇ ਕੀਤੇ ਸੀ कि ਅਸੀਂ ਬੇਦਬੀਆਂ ਉੱਤੇ ਸਖਤ ਕਾਨੂੰਨ ਬਣਾਵਾਂਗੇ ਜਿਸ ਤਨਾ ਕਿ ਕੋਈ ਬੇਦਬੀ ਕਰ ਨਹੀਂ ਸਕੇਗਾ ਫਿਰ ਉਸ ਤੋਂ ਬਾਅਦ ਇਹਨਾਂ ਨੇ ਕਿਹਾ ਸੀ ਪੰਜਾਬ ਦੇ ਵਿੱਚ ਨਸ਼ਾ ਮੁਕਤ ਕਰਾਂਗੇ ਪਰ ਉਹ ਵੀ ਹਜੇ ਤੱਕ ਕੋਈ ਮੁਕਤ ਨਹੀਂ ਨਸ਼ਾ ਹੋਇਆ ਫਿਰ ਉਸ ਤੋਂ ਬਾਅਦ ਕਿਹਾ ਇਹ ਬੰਦੀ ਸਿੰਘ ਰਹਾ ਕਰਾਂਗੇ ਉਹ ਵੀ ਰਹਾ ਨਹੀਂ ਹੋਏ ਕਿਤੇ ਨਾ ਕਿਤੇ ਦੇਖਿਆ ਜਾ ਸਰਕਾਰਾਂ ਦਾ ਬਹੁਤ ਵੱਡਾ ਇੱਥੇ ਫੇਲੀਅਰ ਹੈ ਜਿਹੜਾ ਕਿ ਵਾਦੇ ਪਹਿਲਾਂ ਕਰ ਲੈਣੀ ਸਰਕਾਰਾਂ ਉਸ ਤੋਂ ਬਾਅਦ ਪੂਰੇ ਨਹੀਂ ਕਰ ਪਾਉਂਦੀਆਂ ਸਰਕਾਰਾਂ ਹਰ ਕੀ ਕਰ ਲੱਗਦਾ ਕਿ ਤੁਹਾਡੀ ਕੋਈ ਐਸਜੀਪੀਸੀ ਨਾਲ ਜਾਂ ਸ਼ਰੀਆ ਕਾ ਕਰ ਤੱਕ ਜਿੱਥੋਂ ਕੇ ਸਾਰੇ ਹੁਕਮ ਲਾਗੂ ਹੋ ਉਹਨਾਂ ਦਾ ਕੋਈ ਗਲਤ ਦੇਖੋ ਵੀਰ ਗੁਰਜੀਤ ਸਿੰਘ ਦੀ ਪਿਛਲੇ ਦਿਨਾਂ ਵਿੱਚ ਜਥੇਦਾਰ ਗੜਗੜ ਸਾਹਿਬ ਨਾਲ ਗੱਲਬਾਤ ਹੋਈ ਸੀ ਐਸਜੀਪੀਸੀ ਦੇ ਧਮੀ ਸਾਹਿਬ ਨਾਲ ਵੀ ਗੱਲਬਾਤ ਹੋਈ ਸੀ ਮੇਰਾ ਖਿਆ ਇੱਕ ਵਾਰੀ ਉੱਥੇ ਹਾਇਰੀ ਲਾ ਕੇ ਉਹ ਚਲੇ ਗਏ ਨੇ ਪਰ ਮੇਰੇ ਖਿਆਲ ਨਾਲ ਉਹਨਾਂ ਦਾ ਸਭ ਤੋਂ ਪਹਿਲ ਦੇ ਆਧਾਰ ਤੇ ਫਰਜ਼ ਬੰਦਾ ਸੀ ਕਿ ਉਹਦਾ ਹਾਲਚਾਲ ਪੁੱਛਣਾ ਕਿ ਉਹਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਉਹਦੇ ਨਾਲ ਤੁਰਨੇ ਬਹੁਤ ਜ਼ਿਆਦਾ ਲੋਡ ਹੈ ਕਿਉਂਕਿ ਹੋਂ ਦੇਖੋ ਕੱਲੋਂ ਵੀਰ ਗੁਰਜੀਤ ਸਿੰਘ ਮਤਲਬ ਅਸੀਂ ਤੇ ਕਹਿੰਦੇ ਆ ਕਿ ਹੱਸਦਾ ਵਸਦਾ ਰਵੇ ਪਰ ਕਰ ਲੋ ਜੇ ਪਹਾਣਾ ਵਰਤ ਗਿਆ ਤੇ ਪਿੱਛੇ ਉਹਦੀ ਦੇਹ ਤੇ ਜਾ ਕੇ ਅਸੀਂ ਫਿਰ ਕਵਾਂਗੇ ਵੀਰ ਤੇਰੀ ਗੁਰਜੀਤ ਤੇ ਪਹਿਰਾ ਦੇਾਂਗੇ ਠੋਕ ਕੇ ਹਨਾ ਪਰ ਉਹਦਾ ਫੈਰਾ ਕੋਈ ਨਹੀਂ ਇਸੇ ਕਹਿੰਦੇ ਜੁੰਦੇ ਜੂ ਸਾਥ ਦੇਣਾ ਚਾਹੀਦਾ ਕਿਸੇ ਵੀ ਜੀਤ ਦਾ ਤੇ ਜ਼ਰੂਰੀ ਵੀ ਹੈ ਇਹਦੇ ਮਾਮਲੇ ਜਿਹੜੀ ਤੁਸੀਂ ਵੀ ਇਹ ਕਰ ਰਹੇ ਹੋ ਮੇਰੀ ਕਿ ਸਮਾਣੇ ਤੇ ਸ਼ੁਰੂ ਹੋਣੀ ਹੈ ਇਸ ਦੇ ਲਈ ਤੁਸੀਂ ਜਿੰਜ਼ੇਦਾਰ ਨੂੰ ਮੁੱਲੀਓ ਕੋਈ ਕਿ ਉਹ ਵੀ ਸਾਥ ਦੇਣਾ ਦੇਖੋ ਉਹ ਵਹੀਰ ਵਾਸਤੇ ਜਿਹੜੀ ਗੱਲਬਾਤ ਹੈ ਨਾ ਵੀਰ ਗੁਰਜੀਤ ਸਿੰਘ ਦੀ ਹੋ ਰਹੀ ਹੈ ਮੇਰੇ ਨਾਲ ਨਹੀਂ ਹੋਈ ਮੈਂ ਤੁਹਾਨੂੰ ਐਵੇਂ ਗਲਤ ਕਹਦਾ ਕਿ ਮੇਰੇ ਨਾਲ ਹੋਈ ਹੈ ਮੇਰੇ ਨਾਲ ਇਸ ਦੇ ਉੱਤੇ ਕੋਈ ਗੱਲ ਨਹੀਂ ਹੋਈ ਵੀਰ ਗੁਰਜੀਤ ਸਿੰਘ ਨਾਲ ਗੱਲਬਾਤ ਉਹਨਾਂ ਦੀ ਹੋ ਰਹੀ ਹੈ। ਉਹ ਦੇਖੋ ਉਸ ਟਾਈਮ ਆਂਦੇ ਕਿ ਨਹੀਂ ਆ ਰਹੇ। ਪਰ ਮੇਰੇ ਹਿਸਾਬ ਨਾਲ ਉਹਨਾਂ ਨੂੰ ਪਹੁੰਚਣਾ ਜ਼ਰੂਰੀ ਹੈ। ਸਿੱਖਾਂ ਦੀ ਸਰਮੋਰ ਸੰਸਥਾ ਐ ਜੀਬੀਸੀ ਹੈ। ਕਿ ਧਾਮੀ ਸਾਹਿਬ ਨੇ ਉੱਥੇ ਆਣਾ ਚਾਹੀਦਾ ਹੈ। ਕਿਉਂਕਿ ਉਹ ਜਿਹੜਾ ਵੀਰ ਬੈਠਾ ਵਾ ਉਹ ਗੁਰਜੀਤ ਸਿੰਘ ਜਿਹੜਾ ਬੈਠਾ ਟਾਵਰ ਉੱਤੇ ਉਹ ਨਿੱਜੀ ਸਵਾਸਥਾ ਵਾਸਤੇ ਨਹੀਂ ਬੈਠਾ। ਉਹ ਤਾਂ ਤਾਂ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਦੀ ਬੇਦਬੀ ਹੋ ਰਹੀ ਹੈ। ਉਹਦੇ ਰਿਗਾਰਡਿੰਗ ਲਈ ਉੱਥੇ ਬੈਠਾ ਵੀਰ ਆਪਣਾ। ਤਾਂ ਬੰਦੀ ਸਿੰਘਾਂ ਦੀ ਗੱਲ ਕਰ ਲਈਏ ਚਾਹੇ ਵੀਰ ਗੁਰਜੀਤ ਸਿੰਘ ਦੀ ਗੱਲ ਕਰ ਲਈਏ ਤਾਂ ਹੋਂ ਤੱਕ ਅਨੇਕਾਂ ਹੀ ਸੰਸਥਾਵ ਅਨੁਮੰਦਿਆਂ ਵੱਲੋਂ ਆਵਾਜ਼ਾਂ ਉਠਾਈਆਂ ਗਈਆਂ ਨੇ ਪਰ ਕੋਈ ਵੀ ਜਿਹੜਾ ਕਿ ਮਾਮਲਾ ਸੋਚਾਇਆ ਨਹੀਂ ਜੀ ਅਜੇ ਤੱਕ ਕੋਈ ਮਾਸਦਾ ਹੱਲ ਨਹੀਂ ਹੋਇਆ। ਦੇਖੋ ਮੈਂ ਕਿਤੇ ਨਾ ਕਿਤੇ ਇੱਥੇ ਦੇਖਿਆ ਜਾਵੇ ਤੇ ਸਾਡੇ ਜਿੰਨੇ ਵੀ ਵੀਰ ਭਰਾ ਨੇ ਜੇ ਆਪਾਂ ਇੱਕ ਨਿਸ਼ਾਨ ਸਾਹਿਬ ਥੱਲੇ ਹੋ ਕੇ ਬੈਠਾਂਗੇ ਤੇ ਸਾਡੇ ਤਾਦੀ ਮਸਲੇ ਹੋ ਪਾਣੇ ਜੇ ਤੇ ਅਸੀਂ ਕਹੀਏ ਕਿ ਵੱਖੋ ਵੱਖ ਚੱਲਾਂਗੇ ਤੇ ਸਾਡੇ ਮਸਲੇ ਹਲ ਕਦੀ ਨਹੀਂ ਹੋ ਪਾਣੇ। ਹੁਣ ਵੀਰ ਵੇਖੋ ਆਪਣਾ ਮਤਲਬ 15 ਮਹੀਨੇ ਤੋਂ ਉੱਪਰ ਹੋ ਸਮਾਂ ਹੋ ਚੱਲਿਆ ਗੁਰਜੀਤ ਨੂੰ ਬੈਠੇ ਨੂੰ। ਜਦਕਿ ਸਰਕਾਰਾਂ ਨੇ ਤੇ ਕਿਹਾ ਸੀ ਆਪਾਂ 24 ਘੰਟਿਆਂ ਦੇ ਵਿੱਚ ਵਿੱਚ ਤੁਹਾਨੂੰ ਇਨਸਾਫ ਦਵਾਵਾਂਗੇ ਜਿਹੜੇ ਗੂਗਲ ਸੈੱਟ ਦੀ ਬੇਇਜ਼ਤੀ ਤੇ ਹੋ ਰਹੀ ਮਗਰ ਹਜੇ ਤੱਕ ਕੋਈ ਇਨਸਾਫ ਨਹੀਂ ਮਿਲਿਆ ਇਸ ਦੇ ਲਈ ਤੁਸੀਂ ਕਿਸੇ ਰਾਜਨੀਤਿਕ ਪਾਰਟੀ ਦਾ ਵੀ ਸਹਿਯੋਗ ਲਵੋ ਦੇਖੋ ਮੇਰੇ ਹਿਸਾਬ ਨਾਲ ਤੇ ਰਾਜਨੀਤਿਕ ਪਾਰਟੀਆਂ ਦਾ ਤੇ ਪਹਿਲੇ ਦਿਨ ਤੋਂ ਸਾਥ ਚਾਹੀਦਾ ਸੀ ਕਿਉਂਕਿ ਉਹ ਇਸ ਕਰਕੇ ਚਾਹੀਦਾ ਸੀ ਉਹਨਾਂ ਨੇ ਪਹਿਲਾਂ ਹੱਡਣਾ ਵਾਅਦੇ ਕੀਤੇ ਸੀ ਪਰ ਅੱਜ 15 ਮਹੀਨੇ ਹੋ ਚੱਲੇ ਆ ਪਰ ਕਿਤੇ ਨਾ ਕਿਤੇ ਗੁਰਜੀਤ ਸਿੰਘ ਨੂੰ ਵੱਡੇ ਵੱਡੇ ਕਰੋੜਾਂ ਰੁਪਏ ਦੇ ਉਸ ਟਾਈਮ ਆਫਰ ਵੀ ਕੀਤੇਗੇ ਕਿ ਉਹ ਵਿਕੇਗਾ ਉਹ ਝੁਕੇਗਾ ਪਰ ਨਹੀਂ ਉਹ ਅੱਜ ਵੀ ਉੱਥੇ ਬੈਠਾ ਉੱਪਰ ਟਾਵਰ ਦੇ ਉੱਪਰ ਪਰ ਕਿਤੇ ਨਾ ਕਿਤੇ ਹੁਣ ਸਾਨੂੰ ਵੀ ਮਨ ਲੈ ਚੀ ਸੋਚਣੀ ਚਾਹੀਦੀ ਹੈ ਕਿ ਉਹ ਜੇ ਵਿਕਿਆ ਨਹੀਂ ਹੈ ਝੁਕਿਆ ਨਹੀਂ ਹੈ ਤਾਂ ਸਾਨੂੰ ਉਹਦਾ ਸਾਥ ਦੇਣਾ ਚਾਹੀਦਾ ਕੱਲੋਂ ਜੇ ਉਹ ਵੀਰ ਦੀ ਸਿਹਤ ਨੂੰ ਕੁਝ ਹੋ ਜਾਂਦਾ ਫਿਰ ਜਾ ਕੇ ਆਪਾਂ ਉਹਦੀ ਦੇਹ ਤੇ ਜਾ ਕੇ ਲੋਕਾਂ ਨੇ ਕਹਿ ਲੋ ਕਿ ਰਾਜਨੀਤੀ ਪਾਰਟੀਆਂ ਨੇ ਕਹਿ ਲੋ ਉੱਥੇ ਜਾ ਕੇ ਫਿਰ ਰਾਜ ਵੀ ਕਰਨਾ ਵਾ ਮਤਲਬ ਵੋਟਾਂ ਲੈਣ ਜਾਣੀ ਸਿੱਧੀ ਜੀ ਆਪਾਂ ਗੱਲ ਕਹਿ ਲੈਨੇ ਉਹ ਚੀਜ਼ਾਂ ਬਹੁਤ ਜ਼ਿਆਦਾ ਹੋਈ ਨਹੀਂ ਉਸ ਟਾਈਮ ਜਾ ਕੇ ਉੱਥੇ ਤੁਹਾਡੀ ਤਰਫੋਂ ਤਰ੍ਹਾਂ ਇਲੈਕਸ਼ਨ ਦੌਰਾਨ ਵਾਪਰ ਪੰਥਰ ਪਾਰਟੀ ਨੇ ਤੁਹਾਡਾ ਸਹਿਯੋਗ ਕੀਤਾ ਕਿ ਇਸ ਵੀਰ ਦੇ ਵਿੱਚ ਵੀ ਉਹਨਾਂ ਪਾਕਿਆਂ ਸਾਥ ਲਿਆ ਜਾਈ ਦੇਖੋ ਮੈਂ ਤੇ ਕਹਿਣਾ ਜੀ ਜਿਹੜਾ ਗੁਰਗੰਸਾਹਿ ਦੀ ਬੇਦਬੀ ਦਾ ਮਸਲਾ ਨਾ ਉਹ ਸਾਰੇ ਸਿੱਖਾਂ ਵਾਸਤੇ ਉਹ ਕੱਲੇ ਗੁਰਜੀਤ ਸਿੰਘ ਦਾ ਨਹੀਂ ਮਸਲਾ ਹੈਗਾ ਅਸੀਂ ਜਿੰਨੇ ਵੀ ਮਤਲਬ ਸਰਦਾਰ ਆ ਜਾਂ ਪੱਗਾਂ ਬੰਨਦੇ ਆ ਸਾਡੇ ਸਾਰਿਆਂ ਦਾ ਮਸਲਾ ਹੈ ਤੇ ਮੈਂ ਤੇ ਕਹਿੰਦਾ ਤੇ ਸਾਰਿਆਂ ਨੂੰ ਮਤਲਬ ਬੋਡੇ ਨਾਲ ਮੋਢਾ ਜੋੜ ਕੇ ਚਲਣਾ ਚਾਹੀਦਾ ਸਾਡਾ ਸਾਥ ਦੇਣਾ ਚਾਹੀਦਾ ਕਿਉਂਕਿ ਜੇ ਇੱਕ ਵੀਰ ਆਪਣਾ ਅੱਗੇ ਲੱਗਿਆ ਤੇ ਸਾਨੂੰ ਸਾਥ ਤਾਂ ਦੇਣਾ ਚਾਹੀਦਾ ਤੇ ਜੇ ਅਸੀਂ ਅੱਜ ਉਹਦਾ ਸਾਥ ਨਹੀਂ ਦਵਾਂਗੇ ਕੱਲ ਨੂੰ ਉਹ ਵੀਰ ਨੂੰ ਕੁਝ ਹੋ ਜਾਏਗਾ ਫਿਰ ਦੁਬਾਰਾ ਮਹੀਨੇ ਬਾਅਦ ਜਾਂ ਦੋ ਮਹੀਨੇ ਬਾਅਦ ਫਿਰ ਕੋਈ ਮੋਰਚਾ ਲੱਗੇਗਾ ਤੇ ਇਸ ਤੋਂ ਚਾਹਗਾ ਕਿ ਆਪਾਂ ਐਸੇ ਵੀਰ ਦਾ ਸਾਥ ਦੇ ਦਈਏ ਜਿੰਨਾ ਕਿ ਆਪਣੇ ਗੁਰੰਸੇ ਦੀ ਬੇਦਬੀ ਦਾ ਕੋਈ ਮਸਲਾ ਹੋ ਸਕੇ ਜਿਹੜੀ ਵੀ ਹੀਰ ਤੁਸੀਂ ਸ਼ੁਰੂ ਕਰਨ ਜਾ ਰਹੇ ਹੋ ਇਦਾਂ ਸਮਾਂ ਦੱਸ ਦੋ ਤੇ ਸੰਗਤ ਨੇ ਕਿੱਥੇ ਕਿੱਟੇ ਹੋ ਦੇਖੋ ਇਸ ਦਾ ਸਮਾਂ ਜੇ 11 ਮਈ ਦਾ ਸਮਾਂ ਸਮਾਨੇ ਵਿਖੇਗਾ ਜੇ ਉਥੋਂ ਚੱਲ ਕੇ ਆਪਾਂ ਸਭ ਤੋਂ ਪਹਿਲਾਂ ਪਟਿਆਲੇ ਮਤਲਬ ਜਾਣਾ ਵਾ ਉਸ ਵਾ ਪੜਾਦਰ ਪੜਾ ਮਤਲਬ ਸ਼ੁਰੂ ਹੋ ਜਾਣਾ ਪੈਦਲ ਮਾਰਚ ਹੈ ਤੇ ਜਿੰਨੇ ਵੀ ਵੀਰ ਭਰਾ ਨੇ ਆਪਣੇ ਬਜ਼ੁਰਗ ਨੇ ਮੈਂ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਵੀ ਕਰਦਾ ਵਾਤ ਵਾਤ ਸਾਥ ਦਿਓ ਕਿਉਂਕਿ ਤੁਹਾਡੇ ਸਾਥ ਦੇ ਨਾਲ ਹੀ ਮਤਲਬ ਹਰ ਮੋਰਚਾ ਸਫਲ ਹੋਏਗਾ ਕਿਉਂਕਿ ਜੇ ਆਪਾਂ ਅੱਜ ਰਜਾਈਆਂ 'ਚ ਬਹਿ ਕੇ ਕਮੈਂਟ ਕਰੀ ਜਾਵਾਂਗੇ ਤੇ ਉਹਦਾ ਕੋਈ ਹੱਲ ਨਹੀਂ ਮਿਲਣਾ ਜੀ